ਗੁਰਦੁਆਰਾ ਨਜ਼ਦੀਕ ਪਿੰਡ ਹਰਦਾਸਪੁਰ ਵਿਖੇ 4 ਮਹੀਨੇ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਹੋਈ ਬੇਅਦਬੀ ਦੇ ਮਾਮਲੇ ਸੰਬੰਧੀ ਨਿਹੰਗ ਜਥੇਬੰਦੀਆਂ ਪੰਚਾਇਤ ਪਿੰਡ ਵਾਸੀ ਅਤੇ ਦੂਸਰੀ ਧਿਰ ਦਰਮਿਆਨ ਚੱਲ ਰਹੀ ਗੱਲਬਾਤ ਦੌਰਾਨ ਤੇਜ਼ਧਾਰ ਹਥਿਆਰ ਅਤੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਝਗੜੇ ਦੌਰਾਨ ਜਿੱਥੇ ਨਿਹੰਗ ਜਥੇਬੰਦੀਆਂ ਦੇ ਤਿੰਨ ਸਿੰਘ ਅਤੇ ਦੂਸਰੀ ਧਿਰ ਦੇ ਇੱਕ ਵਿਅਕਤੀ ਦੇ ਗੋਲੀ ਲੱਗਣ ਨਾਲ ਜ਼ਖਮੀ ਹੋਣ ਦੀ ਸੂਚਨਾ ਹੈ ਉੱਥੇ ਹੀ ਹੁਸ਼ਿਆਰਪੁਰ ਤੋਂ ਸਹਬਜ਼ਾਦਾ ਬਾਬਾ ਫਤੇ ਸਿੰਘ ਦੇ ਮੁਖ ਸੇਵਾਦਾਰ ਗੁਰਦੇਵ ਸਿੰਘ ਨੇ ਦੱਸਿਆ ਕਿ ਜਿਸ ਸਮੇਂ ਪਿੰਡ ਹਰਦਾਸਪੁਰ ਬੇਅਦਬੀ ਦੇ ਮਾਮਲੇ ਸੰਬੰਧੀ ਗੱਲਬਾਤ ਚੱਲ ਰਹੀ ਸੀ ਤਾਂ ਕਈ ਗੱਡੀਆਂ ਚਾਏ 35 ਤੋਂ 40 ਵਿਅਕਤੀਆਂ ਨੇ ਤੇਜ਼ ਤਰ ਹਥਿਆਰਾਂ ਨਾਲ ਹਮਲਾ ਕਰਕੇ ਤਿੰਨ ਤੋਂ ਚਾਰ ਨਿਹੰਗ ਸਿੰਘਾਂ ਨੂੰ ਜ਼ਖਮੀ ਕਰ ਦਿੱਤਾ ਜਦਕਿ ਉਹਨਾਂ ਦੂਸਰੀ ਧਿਰ ਦੇ ਹੀ ਵਿਅਕਤੀ ਉੱਪਰ ਗੋਲੀ ਚਲਾਉਣ ਦੇ ਵੀ ਦੋਸ਼ ਲਗਾਏ। ਉਹਨਾਂ ਕਿਹਾ ਕਿ ਗੋਲੀ ਚੱਲਣ ਤੋਂ ਬਾਅਦ ਉਹਨਾਂ ਵੱਲੋਂ ਉਕਤ ਵਿਅਕਤੀ ਕੋਲੋਂ ਪਿਸਤੌਲ ਖੋਹ ਲਈ ਗਈ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ। ਉਹਨਾਂ ਕਿਹਾ ਕਿ ਪੁਲਿਸ ਦੇ ਆਉਣ ਤੋਂ ਬਾਅਦ ਹੀ ਉਹਨਾਂ ਨੇ ਪਿਸਤੌਲ ਪੁਲਿਸ ਦੇ ਹਵਾਲੇ ਕਰ ਦਿੱਤਾ। ਹਾਂਜੀ ਬਾਬਾ ਜੀ ਕੀ ਨਾਮ ਆਪਣਾ ਜੀ? ਦਾਰਜਹਦਰ ਗੁਰਦੇਵ ਸਿੰਘ, ਸਾਬਕਾ ਦਾਸ ਬਾਬਾ ਸਿੰਘ ਕਨਨਦਲ ਦਾ ਮੁਖ ਸੇਵਾਦਾਰ। ਕੀ ਮਾਮਲਾ ਇੱਕ ਜਿਹੜਾ ਝਗੜਾ ਹੋਇਆ ਹੈ? ਮਾਮਲਾ ਇਹ ਪਿੰਡ ਹਰਦਾਸਪੁਰ ਨੂੰ ਜੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਹਨਾਂ ਨੇ ਅਟੈਕ ਕੀਤਾ ਹੋਰ ਵੀ ਇੱਥੇ ਬੰਦਿਆਂ ਕੋ ਤੁਰੇ ਫਿਰਦੇ ਸੀ ਪਿੰਡ ਦਾ ਮਾਹੌਲ ਅਸੀਂ ਕਿਹਾ ਵੀ ਚਲੋ ਸਾਡਾ ਉਸੇ ਆਸਾਨ ਹੈ ਆ ਤੇ ਉਸੇ ਸੱਦ ਕੇ ਤਾਂ ਸਾਰੀ ਸ਼ਾਂਤੀ ਮੂਰ ਕੋ ਰਾਜਨਾਮਾ ਕਰਾ ਦੇ ਜੀ ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਨ ਮਾ ਜੀ ਦੂਜੀ ਸਿਰ ਨੇ ਤੇ ਅਸੀਂ ਜਦੋਂ ਗੱਲਬਾਤ ਕਰਦੇ ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ ਫੇਰ ਦੂਜੀ ਇੱਕ ਪੁੱਛਾਂਗੇ ਜੀ ਪੀਡਾ ਗੁਰਦਰਾ ਕਮੇਟੀ ਨੂੰ ਪੁੱਛਾਂਗੇ ਨਾ ਜੀ ਵਾਕਫ ਵਾਕ ਗੱਲਾਂ ਸੁਣ ਕੇ ਫੇਰ ਹੀ ਪਤਾ ਲੱਗਣਾ ਜੀ ਤੇ ਉਹਨਾਂ ਨੇ ਹਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲਾਣ ਨਾ ਸਰਪੰਨਾ ਕੱਢ ਲਈਆਂ ਕਿਹਨੇ ਕੱਢ ਲਈ ਦੁੱਧਨਾ ਸਿੰਘਾਂ ਦੇ ਦਬਦਬਾ ਮਾਰ ਦਿੱਤੇ ਇੱਕ ਪਿਸਤਲ ਕੱਢ ਕੇ ਫਾਇਰ ਕਰਦੇ ਸੀ ਕਹਿੰਦੇ ਕੋਹ ਲਿਆ ਕੇ ਪਿਸਤਲ ਉਹਦਾ ਜੀ ਨਜਾਇਜ਼ ਉਹ ਤੋਂ ਕੋ ਨੰਬਰ ਨੰਬਰ ਨਹੀਂ ਹੈਗਾ ਉਹ ਕੋਸੋਂ ਦੇ ਦਿੱਤਾ ਸੀ ਬਾਕੀ ਪਿਸਤਲ ਕੱਢੇ ਕੀ ਨਾਮ ਉਹਨਾਂ ਦਾ ਜੀ ਇਹਨਾਂ ਦਾ ਪਿਸਤਲ ਕੱਢੇ ਕੀ ਨਾਮ ਉਹਨਾਂ ਦਾ ਅਹ ਇੱਕ ਜਾਸਪੀ ਸਿੰਘ ਹੈ ਮੈਂ ਤੁਹਾਨੂੰ ਦੱਸਦਾ ਇੱਕ ਜਗਜੀਤ ਸਿੰਘ ਆ ਇਹ ਜਸਪ੍ਰੀਤ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਆ ਇਹਦੇ ਜਗਜੀਤ ਸਿੰਘ ਨਾਲ ਉਹਨਾਂ ਨਾਲ 35-40 ਬੰਦੇ ਹੋਲ ਲੈ ਕੇ ਆਇਆ ਸੀ ਪੰਜ-ਸੱਤ ਗੱਡੀਆਂ ਭਰ ਕੇ ਲੈ ਗਿਆ ਸੀ ਬਾਈ ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ ਪਤਾ ਨਹੀਂ ਉਹਨਾਂ ਚ ਕਿਸੇ ਦੇ ਲੱਗੀ ਹੋਣੀਗਾ ਉਹ ਪਿਸਤਲ ਖੋਦਿਆ ਤੇ ਠੀਕ ਹੈ ਜੀ ਤੇ ਜਿਹੜੇ ਆਪਣੇ ਨਿਹੰਗਿਓ ਕਿੰਨੇ ਜ਼ਖਮੀ ਹੋਏ ਸੀ ਤਿੰਨ ਸਿੰਘ ਤਿੰਨ ਸਿੰਘ ਜ਼ਖਮੀ ਕਾਰਨ ਮਤਲਬ ਇਹ ਲੜਾਈ ਹੋਣ ਦਾ ਕਾਰਨ ਕੀ ਹੋ ਗਿਆ ਸਾਹਮਣੇ ਪਿੰਡ ਦੇ ਇਹਨਾਂ ਦਾ ਗੁਰਦਾਰ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ ਅੱਗੇ ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ ਪਿੰਡ ਦੀ ਪੰਚਾਇਤ ਨੇ ਵੀ ਸਾਰੇ ਜੋ ਮੈਂ ਬਸ ਜੀਹਾਂ ਨੇ ਫੈਸਲਾ ਹੋ ਜੂਗਾ ਪਰ ਉਸ ਗੱਲ ਨੂੰ ਫਿਰ ਦਾਦੇ ਉਭਾਰ ਰਹੇ ਸੀ ਕੋਈ ਜਿ세 ਬੱਚਾ ਕੋ ਬੰਦਿਆ ਕੋਸ਼ੰਦਾ ਸਾਡੇ ਕੋ ਗਏ ਉੱਥੇ ਹਸ਼ਾਕਪੁਰ ਤੇ ਮੈਂ ਕਿਹਾ ਤੁਸੀ ਮੈਂ ਕਿਹਾ ਫੈਸਲਾ ਤੁਹਾਡਾ ਹੋ ਗਿਆ ਹੈ ਹਨਾ ਤੁਸੀਂ ਸਾਰਾ ਕੁਝ ਬੜਾ ਲਿਖ ਲਿਖਾਈਆ ਹੋ ਗਿਆ ਹੈ ਫਿਰ ਤੁਸੀਂ ਰਹਿਣ ਤੋਂ ਸ਼ਾਂਤੀ ਰੱਖੋ ਪਰ ਨਹੀਂ ਉੱਥੇ ਵੀ ਥੱਪੜ ਕੋ ਹਥਿਆਰ ਧੂਰ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ ਪਰ ਇੱਥੇ ਜਿਆ ਵੀ ਥੋੜੇ ਪੀਸਬੁਲੀ ਪੜੇ ਬੰਦੇ ਆ ਜਿਓ ਇਹ ਗੱਡੀ ਨੂੰ ਭਰ ਕੇ ਇਤਿਹਾਲ ਤੋਂ ਲੈ ਕੇ ਆ ਗਈ ਤੇ ਉੱਥੇ ਗੱਲਬਾਤ ਹੀ ਵਾਲੇ ਸ਼ੁਰੂ ਹੋਈ ਸੀ ਜਨੂੰ ਇਹ ਸਿੰਘਾਂ ਦੇ ਗੱਲ ਪੈ ਗਏ ਇੱਕ ਦੇ ਪੇਟ ਵਿੱਚ ਛੁੜਾ ਮਾਰ ਦਿੱਤਾ ਇੱਕ ਦੇ ਕੰਨ ਵਿੱਚ ਦਿਨਗਾ ਲਾਤਾ ਜੀ ਇੱਕ ਦੇ ਹੱਥ ਵਿੱਚ ਦਿਨਗਾ ਲਾਤਾ ਤੇ ਬਾਬਾ ਜੀ ਜਿਹੜਾ ਪਿਸਤਲ ਆ ਜੋ ਪੁਲਿਸ ਨੂੰ ਚੁਈ ਫੜਾਇਆ ਪਤਾ ਲੱਗਾ ਕੋਈ 2 ਨੰਬਰ ਤੱਕ ਪੁਲਿਸਾਂ ਸੀ ਦੋ ਨੰਬਰ ਤੱਕ ਹੋਗਾ ਜਿੰ ਤੱਕ ਕੋਈ ਨੰਬਰ ਨੰਬਰ ਤੱਕ ਅਸਾਂ ਦੇ ਆਣੇ ਜੀ ਅੰਚੇ ਜਿਨ੍ਹਾਂ ਨੂੰ ਹਮਲਾ ਕੀਤਾ ਕੋਈ ਪਿੰਡ ਪਿੰਡ ਦੇ ਰਹਿਣ ਵਾਲੇ ਕਿ ਬਾਹਰੋਂ ਆਏ ਸੀ ਉਹ ਉਹ ਬਾਹਰੋਂ ਆ ਕੇ ਪਿੰਡ 'ਚ ਰਹੇ ਸਾਰੇ ਪਿੰਡਰ ਉਹਨਾਂ ਦੇ ਖਿਲਾਫ ਆ ਜਿਹੜੇ ਜਿਹੜੇ ਮੈਂਬਰ ਜਿਹੜੀ ਪੰਚਾਇ ਕਿਉਂਕਿ ਪਿੰਡ ਵਿੱਚ ਵੀ ਉਹ ਮਾਹੌਲ ਖਲਾਬ ਰੱਖਦੇ ਆ। ਬਬਾਈ ਜਿਹੜੇ ਆਪਣੇ ਨਿਹੰਗ ਸਿੰਘ ਜਖਮੀ ਉਹਨਾਂ ਦਾ ਨਾਮ ਪਤਾ ਕੀ ਹੈ ਕੀ ਨਾਮ ਉਹਨਾਂ ਦਾ ਹੀ? ਹਾਂਜੀ। ਇਹਨਾਂ ਦੇ ਨਾਂ ਦੱਸ ਦਿਓ। ਮਹਾਕਾਲ ਮਲਕੀਤ ਸਿੰਘ ਹੈ ਜੀ ਇੱਕ ਦਾ ਨਾਮ ਮਹਾਮਲਖਾਨਾ ਨਾ ਜਨਾ ਤੇ ਬਾਕੀ ਫੌਜ ਦੇ ਨਾਮ ਹੈ। ਰਣਜੀਤ ਸਿੰਘ ਰਣਜੀਤ ਸਿੰਘ ਹੈ ਜਿਹਨੇ ਨਿਹੰਗ ਸਿੰਘ ਫੌਜ ਜੀ ਨੂੰ ਜੀ ਕੋਲੇ ਆ। ਕਰਮ ਜੀ ਆ ਦੇਖੋ ਸਾਹਮਣੇ ਉਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਬਹੁਤ ਉਹਨਾਂ ਦੀਆਂ ਗੱਡੀਆਂ ਵੀ ਹਲੇ ਡੇਰੇ ਖੜੀਆਂ ਸੀ ਪੁਲਿਸ ਨੇ ਹੈਂਡਓਵਰ ਕਰਦੀਆਂ ਅੱਛਾ ਜੀ ਉਹ ਇਨਵੈਸਟੀਗੇਸ਼ਨ ਪੁਲਿਸ ਕਰ ਰਹੇ ਪਿੰਡ ਦੇ ਵਿੱਚ ਮੋਹਤਰਾ ਬੰਦੇ ਕੋ ਪੰਚਾਇਤ ਦੇ ਬੰਦੇ ਵਿੱਚ ਬੈਠੇ ਸੀ ਜਦੋਂ ਹਾਂ ਬੈਠੇ ਜੀ ਸਰਪੰਚ ਸਾਹਿਬ ਬੈਠੇ ਸੀ ਵਿੱਚ ਪਿੰਡ ਦੇ ਗੁਰਦਾਰਾ ਕਮੇਟੀ ਦੇ ਬੈਠੇ ਸੀਗੇ ਬੈਠੇ ਬੈਠੇ ਸਾਰੇ ਨਾਲ ਕਾਲੇ ਪੈਗੇ ਸਿੰਘਾਂ ਦੇ ਆਪਣਾ ਮਿੰਟ ਤੱਕ 9 ਬੋਧ ਆ ਕੇ ਕੀ ਕਰਨ ਲੱਗ ਗਏ ਤੁਹਾਨੂੰ ਕੀ ਲੱਗ ਰਿਹਾ ਉਹਦੇ ਅੱਗੇ ਉਹਨੇ ਹਥਿਆਰ ਬੰਨ੍ਹ ਹਥਿਆਰ ਤੇ ਚਲਾਉਣੇ ਸ਼ੁਰੂ ਕਰ ਦਿੱਤੇ ਜੀ ਹਾਂ ਜੀ ਅਸੀਂ ਕੱਲ ਤੇ ਹੰਤਾਂ ਮੈਂ ਮੱਝੇ ਤੇ ਬੈਠਾ ਸੀ ਗੱਲ ਸੁਣਦਾ ਮੈਂ ਸਲਾਹ ਕੰਦੀ ਕੰਦੀ ਪਹਿਲੇ ਤੇਰੀ ਗੱਲ ਸੁਣਦੇ ਆਂ ਫੇ ਪਿੰਡ ਦੀ ਪੰਚਾਇਤ ਦੀ ਸੁਣਾਂਗੇ ਫੇ ਫੇਰ ਕੋਈ ਫੈਸਲਾ ਕਰਾਂਗੇ ਅਸੀਂ ਕੋਈ ਕਿਹੜਾ ਫਾਂਸੀ ਟੰਗਣਾ ਸੀ ਕਿਸੇ ਨੂੰ ਕੋਈ ਗੁਰਮਤ ਅਨੁਸਾਰ ਜੇ ਕਿਸੇ ਕੋਈ ਸੇਵਾ ਸੀਗੀ ਕਿ ਇਹਨੂੰ ਸੁਖਮਨੀ ਸਾਹਿਬ ਦੇ ਪਾਠ ਫਲਾ ਦਿੰਦੇ ਕਿਸੇ ਨੂੰ ਗੁਰਦਾਰੇ ਚੋਂ ਝਾੜਾ ਝਾੜੂ ਫੇਰ ਨਹੀਂ ਸੇਵਾ ਇਹੀ ਸੇਵਾ ਹੁੰਦੀ ਹੈ ਨਾ ਸਿੱਖ ਤੁਹਾਨੂੰ ਚੇ ਜੀ ਸਾਡੇ ਕਿਹੜਾ ਕਿਨੂੰ ਕੋਈ ਫਾਂਸੀ ਟੰਗਣਾ ਸੀ ਕਰੀ ਰੋਟ ਕੇ ਕੀ ਮੰਗ ਕਰਦੇ ਕਾਰਵਾਈ ਤੁਸੀਂ ਆਪਣੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਗੁਰੂ ਘਰ ਤੇ ਛੱਡ ਕੇ ਆਏ ਆ ਛਾਦਰ ਲੈ ਕੇ ਹਥਿਆਰ ਲੈ ਕੇ ਸਾ ਗਰੇ 30 40 ਬੰਦੇ ਹੋਰ ਲੈ ਕੇ ਆਏ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੀਆਂ ਗੱਡੀਆਂ ਪੁਲਿਸ ਨੂੰ ਫੜਾ ਲਤੀਆਂ ਕੁਝ ਲੈ ਕੇ ਭੱਜ ਗਏ ਉਹ ਤੇ ਅਸੀਂ ਇਹੀ ਰੋਕਦੇ ਰਹੇ ਆ ਆਪਣੇ ਸਿੰਘਾਂ ਨੂੰ ਵੀ ਰੋਕਿਆ ਨਹੀਂ ਤੇ ਜਿਆਦਾ ਨੁਕਸਾਨ ਉਹਨਾਂ ਦਾ ਵੀ ਹੋ ਸਕਦਾ ਸੀ ਉਹਨੇ ਆਪਣੇ ਸਿੰਘਾਂ ਨੇ ਉਹਨਾਂ ਤੋਂ ਪਿਸਟਲ ਕਬਜ਼ ਹੋਇਆ ਤੇ ਉਹਨਾਂ ਨੇ ਦੋ ਪੈਰ ਕੀਤੇ ਤਿੰਨ ਚਾਰ ਟੀਟਾ ਵੀ ਹੋ ਗਿਆ ਬਬਈ ਪੁਲਸ ਫੇਰ ਮੌਕੇ ਤੇ ਤੁਸੀਂ ਬੁਲਾਈ ਉੱਥੇ ਜੀ ਹਾਂਜੀ ਅਸੀਂ ਬੁਲਾਈ ਆ ਆ ਗਈ ਸੀ ਟਾਈਮ ਨਾਲ ਪਿੰਡ ਦੇ ਪਿੰਡੇ ਲੋਕਾਂ ਨੇ ਬੁਲਾਈ ਅੱਛਾ ਜੀ ਪਿੰਡ ਦੇ ਬੰਦੇ ਸੱਜਣ ਵਿੱਚ ਵਿੱਚੇ ਸੀ ਜੀ ਠੀਕ ਹੈ ਜੀ ਉੱਪਰ ਆਪਾਂ ਪੰਚਾਇਤ ਅਸਰ ਦਿਆ ਤੇ ਨਾਲ ਵਾਸਤੇ ਥੋੜਾ ਸੱਦਿਆ ਜੀ ਆਪਾਂ ਤੇ ਫੈਸਲਾ ਕਰਨ ਵਾਸਤੇ ਮੈਂ ਹਾਰਪੁਰੋਂ ਆਇਆ ਤੇ ਬੈਠੋ ਕੱਲੇ ਕੱਲੇ ਗੱਲ ਸੁਣੋ ਤੁਸੀਂ ਆਪ ਜੀ ਸਮਝਦੇ ਆ ਨਾ ਪਹਿਲਾਂ ਤੂੰ ਸੁਣਾ ਜੀ ਤੂੰ ਤੂੰ ਸਾਰੇ ਕੁਝ ਕੈਦ ਲਗੇ ਆ ਸਰਪ ਐਪਲੀਕੇਸ਼ਨ ਲੈ ਕੇ ਉੱਥੇ ਗਿਆ ਹਾਰਪੁਰ ਪਹਿਲਾਂ ਤੂੰ ਆਪਣੀ ਗੱਲ ਦੱਸ ਫਿਰ ਆਪਾਂ ਪੰਚਾਇਤ ਨੂੰ ਪੁੱਛਾਂਗੇ ਫਿਰ ਗੁਰਦਾਰਾ ਕਮੇਟੀ ਨੂੰ ਪੁੱਛਾਂਗੇ ਕੱਲੇ-ਕੱਲੇ ਬੰਦੇ ਕਿਸਵਲੀ ਕੋ ਬੋਲੋ ਨਾ ਕਿ ਦੁੱਜਣ ਮਾੜਾ ਨਾ ਬੋਲੋ ਸ਼ੋ ਕਰਕੇ ਤੁਸੀਂ ਗੱਲ ਕਰੋ ਹਨਾ ਛਾਂਦੀ ਬੋਲੋ ਅਸੀਂ ਵਿੱਚ ਬੈਠੇ ਹਾਂ ਉੱਠ ਕੇ ਬੰਦੇ ਪਹਿਲੇ ਤਿਆਰੀ ਕਰਕੇ ਆਏ ਸੀ ਲੜਨ ਦੇ ਵਾਬਾ ਜਿੰਨਾ ਤੇ ਗੋਲੀ ਲੱਗੀ ਉਹ ਤੁਹਾਡੇ ਨਾਲ ਦੇ ਸੀ ਕਿ ਜਾਂ ਨਹੀਂ ਉਹ ਹੀ ਸੀ ਕਿ ਜੀ ਉਹ ਤਾਂ ਪਿਸਤਲ ਮੇਡਾ ਸਿੰਘਾ ਨੇ ਖੋਇਆ ਤੇ ਉਹ ਚੱਲ ਗਿਆ ਉਹਦੇ ਆਪਣੀ ਲੱਗੀ ਇਥੇ ਦੱਸ ਦਈਏ ਕਿ ਉਕਤ ਘਟਨਾ ਤੋਂ ਬਾਅਦ ਜਿੱਥੇ ਜ਼ਖਮੀਆਂ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਉਥੇ ਹੀ ਸਿਵਲ ਹਸਪਤਾਲ ਵੀ ਪੁਲਿਸ ਛਾוני ਬੀਤ ਤਬਦੀਲ ਹੋ ਗਿਆ ਤੇ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਹਸਪਤਾਲ ਪਹੁੰਚ ਗਈ ਉਧਰ ਦੂਸਰੀ ਧਿਰ ਦੇ ਰਣਜੀਤ ਸਿੰਘ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕਰਦਿਆਂ ਨਿਹੰਗ ਸਿੰਘਾਂ ਵੱਲੋਂ ਗੋਲੀਆਂ ਚਲਾਉਣ ਦੇ ਦੋਸ਼ ਲਗਾਏ ਉਨ੍ਹਾਂ ਗੁਰਦੁਆਰਾ ਸਾਹਿਬ ਦੀ ਬੇਅਦਬੀ ਲਈ ਪਿੰਡ ਦੇ ਸਰਪੰਚ ਸਮੇਤ ਦੋ ਹੋਰ ਵਿਅਕਤੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਪਿੰਡ ਹਰਦਾਸਪੁਰ ਤੋਂ ਨਵਰਾੰਗ ਚੈਨਲ ਲਈ ਜੱਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਜੀ ਸਰ ਕੀ ਨਾਮਾ ਸਾਡਾ ਮੇਰਾ ਨਾਮ ਰਣਜੀਤ ਸਿੰਘ ਆ ਜੀ ਪਰ ਕਿਹੜੇ ਪਿੰਡੋਂ ਆਏ ਆ ਹਰਦਾਸਪੁਰ ਪਿੰਡ ਦੇ ਸਰ ਕੀ ਮਾਮਲਾ ਸੀ ਅੱਜ ਇੱਥੇ ਨੀਜੀ ਹਸਪੀਟਲ ਆਏ ਆ ਗੁਰੂ ਗ੍ਰੰਥ ਸਾਹਿਬ ਦੀ ਬਿਯਾਦੀ ਹੋਈ ਨੂੰ 4 ਮਹੀਨੇ ਹੋ ਗਏ ਤੇ ਜੀ ਮੇਰੇ ਮੁੰਡੇ ਦੇ ਕੋਲੋਂ 20000 ਰੁਪਏ ਗਲਤੀ ਬਣਵਾਈ ਗਈ ਅਸੀਂ ਇਨਸਾਫ ਦੇ ਵਾਸਤੇ ਸਿੰਘਾ ਦੇ ਕੋਲ ਗਏ ਸ਼ਾਹ ਪਰ ਵੀ ਸਾਡਾ ਇਨਸਾਫ ਕਰੋ ਜਦ ਅਸੀਂ ਉਹਨਾਂ ਦੇ ਕੋਲ ਗਏ ਉਹਨਾਂ ਨੇ ਪਿੰਡ ਦਾ ਟਾਈਮ ਰੱਖ ਲਿਆ 9 ਤਰੀਕ ਦਾ ਪਿੰਡ ਦੇ ਗੁਰਦੁਆਰੇ ਉੱਥੇ ਉਹ ਆਏ ਨਹੀਂ ਹੈਗੇ ਅੱਜ ਦਾ ਟਾਈਮ ਫੇਰ ਰੱਖ ਰਿਆ ਨਿਕਲ 4 ਵਜੇ ਦਾ ਤੇ ਅਸੀਂ ਉਹਨਾਂ ਨੂੰ ਕਿਹਾ ਸਰਬਜੀਤ ਸਿੰਘ ਖਾਲਸਾ ਨੂੰ ਵੀ ਇੱਥੇ ਇਹ ਰੌਲਾ ਪੈ ਸਕਦਾ ਵੀ ਕਦੇ ਇਹ ਨਾ ਹੋਵੇ ਵੀ ਸਾਡੇ ਕੋਈ ਪੈ ਜਾਣ ਚਲੋ ਜੀ ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਦੇ ਕੋਲ ਕਹਿਣ ਤੇ ਉਹਦੇ ਨਾਲ ਚੱਲ ਗਏ ਸਾਡੇ ਕੋਲ ਕੋਈ ਹਥਿਆਰ ਨਹੀਂ ਕੋਈ ਕੁਝ ਨਹੀਂ ਤਿੰਨੇ ਚਾਰੇ ਜਣੇ ਇੱਕ ਮਾਂ ਘਰ ਵਾਲੀ ਤੇ ਮੈਂ ਤੇ ਦੋਨੇ ਬੱਚੇ ਅਸੀਂ ਚਾਰੇ ਜਣੇ ਉੱਥੇ ਗਏ ਜਦ ਉੱਥੇ ਗੱਲਬਾਤ ਦੱਸੀ ਉਹਨਾਂ ਸਾਰੇ ਵੀ ਇੱਦਾਂ ਇੱਦਾਂ ਕਰਕੇ ਇਹਨਾਂ ਨੇ ਲਫਾਫੇ ਲੈ ਕੇ ਗਲਤੀ ਸਾਡੇ ਮੁੰਡੇ ਕੋਲ ਮਨਾਈਏ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਤੇ ਉਹਨਾਂ ਦੇ ਵਿੱਚ ਇੱਕ ਦੀਪ ਹੈ ਜੀ ਇੱਕ ਪਿੰਡ ਦਾ ਹੀ ਬੰਦਾ ਹੋਰ ਹੋਰ ਹੈ ਇਹਦਾ ਨਾਮ ਕੀ ਨਾਮ ਹੈ ਦਾ ਆਪਣੇ ਪਿੱਪੜੀ ਹੈ ਆਪਣੇ ਸੀਤਾਲਾ ਦੇ ਨਹੀਂ ਨਹੀਂ ਦੂਜਾ ਤੇਜਿੰਦਰ ਸਿੰਘ ਪਿੰਡ ਆਪਰੇ ਜੋ ਸੀਤਾਲਾ ਕੋਲ ਦਾ ਰਵਿੰਦਰ ਸਿੰਘ ਉਹ ਜਿਹੜੇ ਕੋਠੀ ਵਾਲੇ ਆ ਕੋਠੀ ਵਾਲੇ ਕੌਣ ਦੇ ਬੰਦੇ ਕੋਠੀ ਵਾਲੇ ਜਿਹੜੇ ਨਾਲ ਕੋਠੀ ਜੀ ਨੇ ਗੁਰਦੁਆਰਾ ਬਣਾਇਆ ਆਪਣੇ ਸੀਤਾਲ ਵਿੰਦਰੀ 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 ਨੇ ਗੋਲੀ ਦੇ ਫੈਰ ਚਲਾਈਆਂ ਜੀ 2012 ਦੇ ਵਿੱਚ ਵੀ ਉਹਨੇ ਗੋਲੀ ਚਲਾਈ ਦੀ ਚਾਰ ਬੰਦਿਆਂ ਦੇ ਗੋਡੇਰ ਪੱਟਾਂ ਦੇ ਵਿੱਚ ਗੋਣੇ ਨਿਕਲੇ ਹੋਏ ਸੀ ਜੀ ਤੇ ਉਹਦਾ ਹਿਸਾਬਤਾ ਬਣਾਇਆ ਚਾਹੀਦਾ ਜੀ ਤੇ ਦੋ ਨਿੰਗਰ ਸਿੰਘਾਂ ਨੇ ਗੋਲੀਆਂ ਮਾਰੀਆਂ ਜੀ ਮੁੰਡੇ ਦੇ ਮੇਰੇ ਵੀ ਮਾਰੀ ਦੀ ਮੈਂ ਕੁੱਡਾ ਹੋ ਗਿਆ ਤੇ ਮੁੰਡੇ ਦੇ ਬੱਖੀ ਦੇ ਵਿੱਚ ਗੋਲੀ ਮਾਰਤੀ ਉਹਨਾਂ ਨੇ ਜਤਿੰਦਰ ਸਿੰਘ ਖਾਲਸਾ ਪਿੱਪਲੀ ਸਾਹਿਬ ਖਾਲਸਾ ਨੀ ਜੀ ਗਦਾਰ ਹੈ ਜੀ ਉਹ ਉਹਨੇ ਗੋਲੀ ਮਾਰੀ ਹੈ ਮਰਵਾਈ ਹੈ ਜੀ ਉੱਥੇ ਬੁਲਾ ਕੇ ਤੇ ਪੈਸੇ ਲੈ ਕੇ ਫਾਇਲ ਕਰਦਾ ਜਿਹਨੂੰ ਦੇਖਦਾ ਉਹ ਬੁਲਾ ਕੇ ਆਪਣੇ ਡੇਰੇ ਦੇ ਵਿੱਚ ਕਿਤੇ ਕਿਸੇ ਤੇ ਛੇਤਰਮਾਰ ਦਿੰਦਾ ਕਿਤੇ ਕਿਸੇ ਤੇ ਛੇਤਰਮਾਰ ਦਿੰਦਾ ਸਰ ਨਿਆਂਗਰ ਲੋਕ ਆਣਾ ਆਇਆ ਕੀ ਪਹਿਲਾਂ ਪਿਸਟਲ ਕਾਰਡ ਤੁਸੀਂ ਗੋਲੀ ਚਲਾਈ ਆ ਅਸੀਂ ਜਿਹੜਾ ਹੀ ਹਾਂਜੀ ਜੀ ਉਹਨਾਂ ਦਾ ਇਹੀ ਬਿਆਨ ਆ ਜੀ ਸਾਡੇ ਕੋਲ ਕੋਈ ਪੇਟਲ ਨਹੀਂ ਸੀ ਕੋਈ ਕੁਛ ਨਹੀਂ ਸੀਗਾ ਸਾਡੀ ਇਨਕੁਆਰੀ ਕੀਤੀ ਜਾਵੇ ਨਾਲੇ ਕੋਈ ਸਾਨੂੰ ਦਿਖਾਇਆ ਜਾਵੇ ਪੇਟਲ ਕਿਹੜਾ ਸੀ ਸਾਡੇ ਕੋਲ ਕਿਹੜੀ ਗੋਲੀ ਸੀ ਠੀਕ ਹੈ ਜੀ ਸਾਡੇ ਕੋਈ ਗੋਲੀ ਨਹੀਂ ਚਾਹੀਦੀ ਨਾਲੇ ਸਾਡੇ ਕੋਲ ਕੋਈ ਹਥਿਆਰ ਸੀ ਇਹਨਾਂ ਨੇ ਆਪ ਜਦ ਅਸੀਂ ਗੇਟ ਤੇ ਬਾਹਰ ਹੋਏ ਪਹਿਲਾਂ ਮੁੰਡੇ ਦੇ ਗੋਲੀਬਾਰੀ ਫਿਰ ਮੇਰੇ ਵਾਰੀ ਮੈਂ ਸਕਾਰਪੀਓ ਦੇ ਪਿਛਲੇ ਪਾਸੇ ਹੋ ਗਿਆ ਸਕਾਰਪੀਓ ਦੇ ਪੱਲੇ ਪਾਸੇ ਵੀ ਗੋਲੀ ਨਿਕਲ ਗਈ ਉਹ ਕਿ ਸਰਦਾਰ ਇਨਸਾਫ ਦੀ ਕੀ ਗੁਹਾਰ ਕਰਦੇ ਸਰਕਾਰ ਨੂੰ ਹਾਂ ਇਨਸਾਫ ਹੋਣਾ ਚਾਹੀਦਾ ਸਾਡੇ ਜੋ ਸਾਡਾ ਹੱਕ ਆ ਸਾਨੂੰ ਮਿਲਣਾ ਚਾਹੀਦਾ ਯੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਪਿੰਡ ਵਾਲਿਆਂ ਨੇ ਕੀਤੀ ਆ ਬਿਗਰੀ ਆ ਤੇ ਦੀਪ ਤੇ ਸਰਪੰਚ ਨਾਲ ਹੈ ਜੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਸੌ ਸਾਖੀ ਗੁਰ ਤੇਗ ਬਹਾਦਰ ਸਾਹਿਬ ਦੀ ਜੀਵਨੀ ਜਪਜੀ ਸਾਹਿਬ ਦਾ ਗੁਟਕਾ ਪਿੰਡ ਦੇ ਵਿੱਚ ਹੀ ਤਸਲੇ ਵਿੱਚ ਪਾ ਕੇ ਫੂਕ ਦਿੱਤਾ ਇਹਨਾਂ ਨੇ